ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ Jagbani ਟੀਵੀ ਦੇ ਨਾਲ ਤੇ ਮੈਂ ਹਾਂ ਤੁਹਾਡੇ ਨਾਲ ਅਨੂ ਚੋਪੜਾ। ਪੰਜਾਬ ਦੇ ਵੱਡੇ ਸ਼ਹਿਰਾਂ ਦੀਆਂ ਕੁਝ ਖਾਸ ਖਬਰਾਂ ਲੈ ਕੇ ਹਾਜ਼ਰ ਹੋ ਚੁੱਕੇ ਹਾਂ। ਤਮਾਮ ਵੱਡੇ ਮੁੱਦਿਆਂ ਤੇ ਚਰਚਾ ਕਰਾਂਗੇ ਤੇ ਮੇਰੇ ਨਾਲ ਮੇਰੇ ਸਹਿਯੋਗੀ ਜੁੜ ਚੁੱਕੇ ਨੇ ਵੱਖ-ਵੱਖ ਸ਼ਹਿਰਾਂ ਤੋਂ। ਫਿਰੋਜ਼ਪੁਰ ਤੋਂ ਮੇਰੇ ਨਾਲ ਹੋਣਗੇ ਸੰਨੀ ਚੋਪੜਾ, ਅੰਮ੍ਰਿਤਸਰ ਤੋਂ ਮੇਰੇ ਨਾਲ ਹੋਣਗੇ ਅਕਸ਼ੇ ਸੁਨਕ ਤੇ ਨਾਲ ਹੀ ਨਾਲ ਲੁਧਿਆਣਾ ਤੋਂ ਮੇਰੇ ਨਾਲ ਮੇਰੇ ਸਹਿਯੋਗੀ ਨਰਿੰਦਰ ਮਹਿੰਦਰੋ ਜੁੜ ਚੁੱਕੇ ਨੇ। ਸਭ ਤੋਂ ਪਹਿਲਾਂ ਅੱਜ ਆਪਾਂ ਰੁਖ ਕਰਦੇ ਹਾਂ ਅੱਜ ਦੀ ਸਭ ਤੋਂ ਵੱਡੀ ਖਬਰ ਤੇ, ਦੱਸੇ ਕਿ ਜੋ ਕਿ ਫਿਰੋਜ਼ਪੁਰ ਤੋਂ ਸਾਹਮਣੇ ਆ ਰਹੀ ਹੈ। ਦਰਅਸਲ ਇੱਥੇ ਗੁਰਹਰਸਹਾਏ ਹਲਕੇ ਤੋਂ ਜੋ ਹੈ ਅਕਾਲੀ ਆਗੂ ਵਰਦੇਵ ਸਿੰਘ ਨੋਨੀ ਮਾਨ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਸੋ ਫਿਰੋਜ਼ਪੁਰ ਦਾ ਰੁਖ ਕਰਾਂਗੇ ਸਭ ਤੋਂ ਪਹਿਲਾਂ ਤਾਂ ਇੱਥੇ ਦੱਸੇ ਕਿ ਜਿਸ ਤਰ੍ਹਾਂ ਮੈਂ ਜ਼ਿਕਰ ਕੀਤਾ, ਵਰਦੇਵ ਸਿੰਘ ਨੋਨੀ ਮਾਨ ਦੀ ਗ੍ਰਿਫਤਾਰੀ ਹੋਈ ਹੈ। ਦਰਅਸਲ ਗੁਰਹਰਸਹਾਏ ਦੇ ਦੱਸੇ ਕਿ ਬੀਡੀਪੀਓ ਦਫ਼ਤਰ ਦੇ ਵਿੱਚ ਪੂਰੀ ਇਹ ਝੜਪ ਦਾ ਮਾਮਲਾ ਹੈ। ਇੱਥੇ ਗੋਲੀ ਚੱਲੀ ਸੀ, ਆਪ ਆਗੂ ਦੇ ਗੋਲੀ ਲੱਗੀ ਸੀ, ਜਿਸ ਤੋਂ ਬਾਅਦ ਦੱਸੇ ਕਿ ਤੇਰਾਂ ਮਹੀਨਿਆਂ ਤੋਂ ਭਗੌੜੇ ਸਨ ਵਰਦੇਵ ਸਿੰਘ ਨੋਨੀ ਮਾਨ ਤੇ ਹੁਣ ਉਹਨਾਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ। ਸੋ ਸੰਨੀ ਜੀ, ਮੈਂ ਤੁਹਾਡੇ ਤੋਂ ਇਹ ਜਾਣਕਾਰੀ ਲਵਾਂਗੀ ਇਸ ਪੂਰੇ ਮਾਮਲੇ ਤੇ ਕੀ ਕੁਝ ਹੁਣ ਅਪਡੇਟ ਸਾਹਮਣੇ ਆਈ ਹੈ। ਵਰਦੇਵ ਸਿੰਘ ਨੋਨੀ ਮਾਨ ਕਿਉਂਕਿ ਇਸ ਪੂਰੇ ਮਾਮਲੇ ਦੇ ਵਿੱਚ ਸ਼ਾਮਿਲ ਸੀਗੇ। ਬੀਤੇ ਦਿਨਾਂ ਦੇ ਵਿੱਚ ਦੱਸੇ ਕਿ ਬੀਤੇ ਕੁਝ ਸਮਾਂ ਪਹਿਲਾਂ ਨਰਦੇਵ ਸਿੰਘ ਮਾਨ ਦੀ ਵੀ ਗ੍ਰਿਫਤਾਰੀ ਇਸੇ ਮਾਮਲੇ 'ਚ ਹੋਈ ਸੀਗੀ ਤੇ ਹੁਣ ਵਰਦੇਵ ਨੋਨੀ ਮਾਨ ਦੀ ਗ੍ਰਿਫਤਾਰੀ ਹੋਈ ਹੈ। ਕੀ ਕੁਝ ਅਪਡੇਟ ਹੈ ਇਸ ਪੂਰੇ ਮਾਮਲੇ ਤੇ?
ਅ, ਬਿਲਕੁਲ ਅਨੂ, ਦੇਖਿਆ ਜਾਵੇ ਤਾਂ ਇਹ ਆਬਾਦ ਦੇ ਵਿੱਚ ਇਹ ਮਾਮਲਾ ਸੀਗਾ।
ਹੂੰ
ਬੀਡੀਪੀਓ ਦਫ਼ਤਰ ਦੇ ਅੰਦਰ ਜਦੋਂ ਗੋਲੀ ਚੱਲੀ ਹੈਗੀ ਸੀਗੀ, ਆਪ ਆਗੂ ਦੇ ਹੈਗੀ ਸੀਗੀ, ਜਿਸ ਦੇ ਤਹਿਤ ਕਈ ਜਣਿਆਂ ਦੇ ਉੱਪਰ ਦਰਜ ਹੋਇਆ ਸੀਗਾ।
ਜੀ
ਉਸ ਦੇ ਵਿੱਚ ਹੀ ਨਰਦੇਵ ਸਿੰਘ ਬੋਬੀ ਮਾਨ ਹੈਗੇ ਸੀ, ਜਿਹੜੇ ਐਮਪੀ ਦਾ ਇਲੈਕਸ਼ਨ ਲੜ ਚੁੱਕੇ ਹੈਗੇ ਨੇ, ਔਰ ਵਰਦੇਵ ਸਿੰਘ ਨੋਨੀ ਮਾਨ ਜਿਹੜੇ ਹਲਕੇ ਤੋਂ ਸ਼੍ਰੋਮਣੀ ਅਕਾਲੀ ਦਲ ਦੀ ਟਿਕਟ ਤੋਂ ਜਿਹੜੇ ਵਿਧਾਇਕ ਦੇ ਜਿਹੜੇ ਟਿਕਟ ਤੋਂ ਚੋਣ ਲੜ ਚੁੱਕੇ ਹੋਏ ਨੇ, ਕਈ ਵਾਰ ਚੋਣ ਲੜ ਚੁੱਕੇ ਹੋਏ ਆ।
ਹੂੰ ਹੂੰ
ਤਾਂ ਹੋਰ ਵੀ ਕਈਆਂ ਦੇ ਨਾਮ ਹੈਗੇ ਸੀਗੇ। ਤਾਂ ਬੀਡੀਪੀਓ ਦਫ਼ਤਰ ਦੇ ਅੰਦਰ ਜਦੋਂ ਆਪ ਆਗੂ ਦੇ ਗੋਲੀ ਵੱਜਦੀ ਹੈਗੀ ਹੈ ਤਾਂ ਉਸ ਤੋਂ ਬਾਅਦ ਮੁਕੱਦਮਾ ਦਰਜ ਹੁੰਦਾ ਹੈ। ਤਾਂ ਮੁਕੱਦਮਾ ਦਰਜ ਹੋਣ ਤੋਂ ਬਾਅਦ ਜਿਹੜੀ ਕਾਫੀ ਦੇਰ ਬਾਅਦ ਨਰਦੇਵ ਸਿੰਘ ਬੋਬੀ ਮਾਨ ਨੂੰ ਜਿਹੜਾ ਕਰ ਲਿੱਤਾ ਜਾਂਦਾ ਹੈਗਾ, ਉਹਨਾਂ ਨੂੰ ਜਿਹੜੀ ਜ਼ਮਾਨਤ ਹੈ ਉਹ ਨਹੀਂ ਮਿਲੀ ਹੈਗੀ ਸੀਗੀ, ਤਾਂ ਉਹਨਾਂ ਦੀ ਗ੍ਰਿਫਤਾਰੀ ਜਿਹੜੀ ਹੈ ਉਹ ਹੋ ਗਈ ਸੀਗੀ।
ਜੀ
ਔਰ ਹੁਣ ਵਰਦੇਵ ਸਿੰਘ ਬੋਬੀ ਮਾਨ, ਵਰਦੇਵ ਸਿੰਘ ਦੀ ਜਿਹੜੀ ਹੈ ਉਹ ਗ੍ਰਿਫਤਾਰੀ ਹੈ ਉਹ ਹੋ ਚੁੱਕੀ ਹੈ। ਸੀਆਈਏ ਨੇ ਜਿਹੜਾ ਗ੍ਰਿਫਤਾਰ ਕੀਤਾ ਹੈਗਾ, ਉਹ ਜਲਾਲਾਬਾਦ ਦਾ ਇਹ ਮਾਮਲਾ ਹੈਗਾ।
ਹੂੰ
ਫਾਜ਼ਿਲਕਾ ਸੀਆਈਏ ਦੇ ਵੱਲੋਂ ਇੱਕ ਜਿਹੜਾ ਗ੍ਰਿਫਤਾਰੀ ਹੈ ਉਹ ਕੀਤੀ ਗਈ ਹੈਗੀ ਹੈ।
ਹੂੰ ਸੰਨੀ ਜੀ, ਇਹ ਵੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਕੋਰਟ ਦੇ ਵਿੱਚ ਜਲਦ ਪੇਸ਼ ਕੀਤਾ ਜਾਵੇਗਾ, ਸੋ ਇਸ ਬਾਰੇ ਕੀ ਕੁਝ ਅਪਡੇਟ ਹੈ?
ਜੀ।
ਤਾਂ ਜਿਹੜੀ ਇਹ ਕੋਰਟ ਦੇ ਵਿੱਚ ਇਹਨਾਂ ਨੂੰ ਜਲਦ ਜਿਹੜਾ ਪੇਸ਼ ਕੀਤਾ ਔਰ ਅੱਗੇ ਦੀ ਜਿਹੜੀ ਕਾਰਵਾਈ ਹੈ ਉਹ ਹੋਊਗੀ, ਕਿਉਂਕਿ ਇਹ ਕਈ ਜਣਿਆਂ ਦੇ ਉੱਪਰ ਮੁਕੱਦਮਾ ਦਰਜ ਹੈਗਾ ਸੀ ਔਰ ਕਾਫੀ ਦੇਰ ਤੋਂ ਲੋੜੀਂਦੇ ਹੈਗੇ ਸੀਗੇ ਉਸ ਕੇਸ ਦੇ ਵਿੱਚ।
ਹੂੰ ਹੂੰ
ਤਾਂ ਪਹਿਲਾਂ ਨਰਦੇਵ ਗੋਗੀ ਦੇ ਬ੍ਰਦਰ ਹੈਗੇ ਨੇ, ਉਹਨਾਂ ਨੇ ਇੱਥੋਂ ਐਮਪੀ ਦਾ ਇਲੈਕਸ਼ਨ ਜਿਹੜਾ ਫਿਰੋਜ਼ਪੁਰ ਲੋਕ ਸਭਾ ਸੀਟ ਤੋਂ ਲੜਿਆ ਹੈਗਾ ਸੀਗਾ। ਔਰ ਜੇ ਵਰਦੇਵ ਸਿੰਘ ਦੀ ਗੱਲ ਕਰੀਏ ਤਾਂ ਇਹਨਾਂ ਨੇ ਗੁਰੂ ਹਰਸਹਾਏ ਹਲਕੇ ਤੋਂ ਲੜਿਆ। ਤਾਂ ਇਹਨਾਂ ਦੇ ਉੱਪਰ ਕੇਸ ਦਰਜ ਹੁੰਦਾ ਹੈ ਤਾਂ ਇਹ ਲੋੜੀਂਦੇ ਹੁੰਦੇ ਨੇ ਤੇ ਜਿਸ ਦੇ ਤਹਿਤ ਜਿਹੜੀ ਇਹ ਕਾਰਵਾਈ ਜਿਹੜੀ ਆ ਉੱਥੋਂ ਦੀ ਪੁਲਿਸ ਦੇ ਵੱਲੋਂ ਕੀਤੀ ਜਾਂਦੀ ਹੈ।
ਹੂੰ
ਔਰ ਪਹਿਲਾਂ ਜਿਹੜਾ ਨਰਦੇਵ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਹੁਣ ਵਰਦੇਵ ਸਿੰਘ ਮਾਨ ਨੂੰ ਕੀਤਾ ਗਿਆ।
ਜੀ
ਜੀ
ਜੀ ਬਿਲਕੁਲ, ਇਸ ਤੇ ਅਪਡੇਟ ਆਈ ਹੈ। ਸੋ ਦੱਸੇ ਕਿ ਸੰਨੀ ਜੀ, ਜਿਸ ਤਰ੍ਹਾਂ ਇਹ ਇੱਕ ਮਾਮਲਾ ਸੀਗਾ, ਉੱਥੇ ਮੌਸਮ ਨੂੰ ਲੈ ਕੇ ਵੀ ਜਾਣਕਾਰੀ ਅਸੀਂ ਆਪਣੇ ਦਰਸ਼ਕਾਂ ਤੱਕ ਪਹੁੰਚਾ ਦਿੰਦੇ ਹਾਂ। ਤਾਂ ਫਿਰੋਜ਼ਪੁਰ ਦੇ ਵਿੱਚ ਇਸ ਵੇਲੇ ਕਿਹੋ ਜਿਹਾ ਮੌਸਮ ਹੈ, ਕਿਉਂਕਿ ਬੀਤੀ ਰਾਤ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਮੀਂਹ ਜਿਹੜਾ ਪਿਆ ਹੈ ਤਾਂ ਉਸ ਤੋਂ ਬਾਅਦ ਠੰਡ ਵੱਧ ਚੁੱਕੀ ਹੈ। ਸੋ ਇਸ ਵੇਲੇ ਫਿਰੋਜ਼ਪੁਰ ਦੇ ਵਿੱਚ ਕੀ ਕੁਝ ਮੌਸਮ ਦੇ ਹਾਲਾਤ ਨੇ?
ਨਾਲ ਲੱਗਦਾ ਹੈਗਾ ਔਰ ਪਾਕਿਸਤਾਨ ਵੀ ਨਾਲ ਲੱਗਦਾ।
ਜੀ
ਔਰ ਇੱਥੋਂ ਦੇ ਜੇ ਮੌਸਮ ਦੀ ਆਪਾਂ ਗੱਲ ਕਰਦੇ ਹੈਗੇ ਆ, ਰਾਤ ਤੋਂ ਹੀ ਜਿਹੜੀਆਂ ਠੰਡੀਆਂ ਹਵਾਵਾਂ ਜਿਹੜੀਆਂ ਨੇ ਉਹ ਚੱਲ ਰਹੀਆਂ। ਸ਼ਾਮ ਨੂੰ ਮੀਂਹ ਵੀ ਪਿਆ ਹੈਗਾ ਸੀਗਾ, ਮੀਂਹ ਪੈਣ ਤੋਂ ਬਾਅਦ ਜਿਹੜੀ ਠੰਡ ਹੈ ਉਹ ਵਧੀ ਹੈਗੀ ਆ। ਮੌਸਮ ਵਿਭਾਗ ਨੇ ਪਹਿਲਾਂ ਹੀ ਅਲਰਟ ਕੀਤਾ ਹੋਇਆ ਸੀਗਾ ਔਰ ਅਲਰਟ ਦੇ ਮੈਸੇਜ ਵੀ ਜਿਹੜੇ ਆ ਉਹ ਮੋਬਾਈਲ ਤੇ ਆ ਰਹੇ ਹੈਗੇ ਸੀ। ਔਰ ਸ਼ਾਮ ਦੇ ਵੇਲੇ ਜਦੋਂ ਮੀਂਹ ਪਿਆ, ਹਨੇਰੀ ਵੀ ਜਦੋਂ ਚੱਲੀ, ਤਾਂ ਉਸ ਤੋਂ ਬਾਅਦ ਜਿਹੜਾ ਮੌਸਮ ਉਹ ਠੰਡਾ ਹੋ ਗਿਆ, ਠੰਡ ਜਿਹੜੀ ਹੈ ਉਹ ਵੱਧ ਗਈ ਹੈਗੀ ਹੈ।
ਹੂੰ
ਹਾਲਾਂਕਿ ਨਵੰਬਰ ਦਾ ਮਹੀਨਾ ਜਿਹੜਾ ਹੈ ਉਹ ਸ਼ੁਰੂ ਹੋ ਚੁੱਕਿਆ ਹੈ, ਅੱਜ ਗੁਰਪੁਰਬ ਵੀ ਹੈ ਔਰ ਅੱਜ ਇਸ ਦਿਨ ਦੀ ਜੇ ਗੱਲ ਕਰੀਏ ਤਾਂ ਇਸ ਦਿਨ ਅੱਜ ਦੇ ਦਿਨ ਦੇ ਉੱਪਰ ਜਿਹੜੀ ਠੰਡੀ ਹਵਾਵਾਂ ਚੱਲ ਰਹੀਆਂ ਹੈਗੀਆਂ ਔਰ ਠੰਡਾ ਮੌਸਮ ਜਿਹੜਾ ਇਸ ਟਾਈਮ ਹੈ ਉਹ ਹੋ ਚੁੱਕਾ ਹੋਇਆ।
ਹੂੰ ਜੀ ਬਹੁਤ ਬਹੁਤ ਸ਼ੁਕਰੀਆ ਸਨੀ ਜੀ ਸਾਰੀ ਜਾਣਕਾਰੀ ਸਾਂਝੀ ਕਰਨ ਦੇ ਲਈ।
ਜੀ ਅਨੂ।
ਸੋ ਅਗਲਾ ਰੁਖ ਕਰਦੇ ਹਾਂ ਅਸੀਂ ਤਾਂ ਅੰਮ੍ਰਿਤਸਰ ਦੇ ਵਿੱਚ ਵੇਖਾਂਗੇ ਕਿਸ ਤਰੀਕੇ ਦੇ ਨਾਲ ਜੋ ਹੈ ਗੁਰਪੁਰਬ ਦਾ ਉਤਸ਼ਾਹ ਜੋ ਹੈ ਸਾਰੀਆਂ ਸਿੱਖ ਸੰਗਤਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ। ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਮਨਾਇਆ ਜਾ ਰਿਹਾ ਹੈ। ਉੱਥੇ ਅੰਮ੍ਰਿਤਸਰ ਦਾ ਅਸੀਂ ਰੁਖ ਕਰਾਂਗੇ ਤੇ ਅੰਮ੍ਰਿਤਸਰ ਦੇ ਵਿੱਚ ਕੀ ਕੁਝ ਤਰੀਕੇ ਦੀ ਸਥਿਤੀ ਹੈ, ਅਕਸ਼ੇ ਜੀ ਤੁਹਾਡੇ ਤੋਂ ਜਾਣਨਾ ਚਾਹਾਂਗੇ। ਸੀਐਮ ਮਾਨ ਨੇ ਵੀ ਦੱਸੇ ਕਿ ਉੱਥੇ ਪਹੁੰਚ ਕੇ ਜਿਹੜਾ ਮੱਥਾ ਟੇਕਿਆ ਹੈ, ਤਾਂ ਕਿਸ ਤਰੀਕੇ ਦੇ ਨਾਲ ਸੰਗਤਾਂ ਦੇ ਵਿੱਚ ਕਿੰਨਾ ਕੁ ਉਤਸ਼ਾਹ ਉੱਥੇ ਨਜ਼ਰ ਆ ਰਿਹਾ ਹੈ?
ਜੀ ਬਿਲਕੁਲ ਅਨੂ, ਅਸੀਂ ਇਸ ਵਕਤ ਮੌਜੂਦ ਹੈਗੇ ਆ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੇ ਬਾਹਰ। ਦੱਸ ਦਈਏ ਕਿ ਅੱਜ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਲੈ ਕੇ ਸੰਗਤਾਂ ਦੂਰ ਦਰਾਜੇ ਤੋਂ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਦਰਸ਼ਨ ਦਿਦਾਰੇ ਕਰਨ ਵਾਸਤੇ ਪਹੁੰਚ ਰਹੀਆਂ ਨੇ।
ਹੂੰ
ਤਾਂ ਤਸਵੀਰਾਂ ਰਾਹੀਂ ਵੀ ਤੁਸੀਂ ਵੇਖ ਸਕਦੇ ਹੋ, ਹਾਲਾਂਕਿ ਜੋ ਸੂਬੇ ਦੇ ਮੁੱਖ ਮੰਤਰੀ ਨੇ ਉਹ ਵੀ ਸਵੇਰ ਵੇਲੇ ਜੋ ਆ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਆਏ ਸਨ, ਦਰਸ਼ਨ ਦਿਦਾਰੇ ਕੀਤੇ, ਮੱਥਾ ਟੇਕਿਆ। ਤਾਂ ਉੱਥੇ ਹੀ ਨਾਲ ਦੀ ਨਾਲ ਗੁਰੂ ਨਗਰੀ ਦੇ ਵਿੱਚ ਉਹਨਾਂ ਨੇ ਖਾਸ ਤੌਰ ਦੇ ਉੱਤੇ ਇੱਕ ਇਹ ਵੀ ਐਲਾਨ ਕੀਤਾ ਕਿ ਜਿਹੜੀਆਂ ਇਤਿਹਾਸਿਕ ਜੋ ਇਮਾਰਤਾਂ ਹੈਗੀਆਂ ਨੇ, ਪੁਰਾਤਨ ਇਮਾਰਤਾਂ ਹੈਗੀਆਂ ਨੇ, ਤਾਂ ਉਹਨਾਂ ਨੂੰ ਜਿਹੜਾ ਹੈ ਬਚਾ ਕੇ ਕਿਸ ਤਰ੍ਹਾਂ ਨਾਲ ਰੱਖਣਾ, ਕਿਉਂਕਿ ਆਰਕੀਟੈਕਟ ਰਾਹੀਂ ਜਿਹੜਾ ਉਹਨਾਂ ਇਮਾਰਤਾਂ ਦੀ ਦੇਖ ਰੇਖ ਕਰਨੀ ਹੈ ਆਉਣ ਵਾਲੇ ਸਮੇਂ 'ਚ ਉਹ ਹੋਏਗੀ, ਕਿਉਂਕਿ ਸੰਗਤ ਵੱਡੇ ਪੱਧਰ ਤੇ ਗੁਰੂ ਨਗਰੀ ਵਿਖੇ ਆਉਂਦੀ ਹੈ।
ਹੂੰ
ਤੇ ਨਾਲ ਦੀ ਨਾਲ ਉਹਨਾਂ ਨੇ ਇਹ ਵੀ ਆਖਿਆ ਇਸ ਦੇ ਨਾਲ ਕਿ ਜੋ ਕੋਰੀਡੋਰ ਹੈ, ਕੋਰੀਡੋਰ ਨੂੰ ਲੈ ਕੇ ਖਾਸ ਤੌਰ ਦੇ ਉੱਤੇ ਉਹਨਾਂ ਨੇ ਆਖਿਆ ਕਿ ਲਾਂਘਾ ਜਿਹੜਾ ਖੋਲ੍ਹਣ ਦੀ ਗੱਲ ਆਖੀ ਗਈ ਹੈ ਕਿ ਕੇਂਦਰ ਤੱਕ ਗੱਲ ਕਰਨਗੇ, ਲੇਕਿਨ ਉਸ ਦੇ ਵਿੱਚ ਅਨੂ ਮੈਂ ਤੁਹਾਨੂੰ ਇਹ ਵੀ ਦੱਸਦਾ ਕਿ ਜਿੱਥੇ ਕਿ ਸਿਆਸਤਦਾਨ ਅੱਜ ਦੇ ਦਿਨ ਗੁਰੂ ਘਰ ਵਿਖੇ ਆ ਰਹੇ ਨੇ, ਸੰਗਤਾਂ ਆ ਰਹੀਆਂ ਨੇ, ਉੱਥੇ ਅੱਜ ਪੰਜਾਬੀ ਇੰਡਸਟਰੀ ਤੋਂ ਜੋ ਪੰਜਾਬੀ ਸਿੰਗਰ ਮਨਪ੍ਰੀਤ ਸੰਧੂ ਜੋ ਨੇ ਉਹ ਵੀ ਖਾਸ ਤੌਰ ਤੇ ਗੁਰੂ ਘਰ ਵਿਖੇ ਪਹੁੰਚੇ ਨੇ।
ਹੂੰ ਹੂੰ ਜੀ
ਦੱਸ ਦਈਏ ਕਿ ਜੋ ਅੱਜ ਦੇ ਜੋ ਯੂਥ ਹੈ, ਯੂਥ ਨੂੰ ਸਹੀ ਰਾਹ ਤੇ ਲੈ ਕੇ ਜਾਣ ਵਾਸਤੇ ਇੱਕ ਗੀਤਕਾਰ ਦਾ ਕਾਫੀ ਵੱਡਾ ਹੱਥ ਹੁੰਦਾ ਹੈ, ਕਿਉਂਕਿ ਜੇ ਆਪਾਂ ਦੇਖ ਲਈਏ ਪਹਿਲੇ ਸਮੇਂ ਦੇ ਵਿੱਚ ਜਿੱਦਾਂ ਗਾਣੇ ਜਿਹੜੇ ਨੇ ਕਾਫੀ ਜ਼ਿਆਦਾ ਬੱਚਿਆਂ ਨੂੰ ਪ੍ਰਭਾਵਿਤ ਕਰਦੇ ਨੇ, ਲੇਕਿਨ ਮਨਪ੍ਰੀਤ ਸੰਧੂ ਇੱਕ ਇਹੋ ਜਿਹੇ ਗੀਤਕਾਰ ਨੇ ਕਿ ਜਿਨ੍ਹਾਂ ਦੇ ਨਾ ਤਾਂ ਕੋਈ ਨਸ਼ਿਆਂ ਤੇ ਗਾਣੇ ਆਏ ਜਾਂ ਨਾ ਹਥਿਆਰਾਂ ਤੇ ਗਾਣੇ ਆਏ ਆ।
ਹੂੰ
ਤਾਂ ਸਾਡੇ ਨਾਲ ਮੌਜੂਦ ਵੀ ਨੇ, ਗੱਲ ਵੀ ਕਰਦੇ ਆ। ਤਾਂ ਸੰਧੂ ਸਾਹਿਬ, ਤੁਸੀਂ ਗੁਰੂ ਘਰ ਵਿਖੇ ਆਏ ਹੋ ਦਰਸ਼ਨ ਦਿਦਾਰੇ ਕਰਨ ਲਈ, ਅੱਜ ਗੁਰੂ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਹੈ ਗੁਰੂ ਨਾਨਕ ਦੇਵ ਜੀ ਦਾ, ਤਾਂ ਕਿਵੇਂ ਵੇਖਦੇ ਹੋ? ਖਾਸ ਤੌਰ ਦੇ ਉੱਤੇ ਗੀਤਕਾਰ ਦਾ ਇੱਕ ਬੜਾ ਵੱਡਾ ਹੱਥ ਹੁੰਦਾ ਹੈ ਯੂਥ ਨੂੰ ਜਿਹੜਾ ਅੱਗੇ ਚੰਗੇ ਰਾਹਾਂ ਤੇ ਪਾਉਣ ਲਈ।
ਬਿਲਕੁਲ ਜੀ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਸਾਡੇ ਪਹਿਲੇ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਬੜੀ ਸ਼ਰਧਾ ਦੇ ਨਾਲ ਮਨਾਇਆ ਜਾ ਰਿਹਾ। ਸੋ ਬੜੀ ਖੁਸ਼ੀ ਹੁੰਦੀ ਹੈ ਵੇਖ ਕੇ ਜਦੋਂ ਅੰਦਰ ਸੰਗਤਾਂ ਦੂਰੋਂ ਦੂਰੋਂ ਆ ਕੇ ਸੇਵਾ ਕਰ ਰਹੀਆਂ ਨੇ, ਤੇ ਮੈਂ ਵੀ ਆਪਣੇ ਪਰਿਵਾਰ ਦੇ ਨਾਲ ਇੱਥੇ ਆਪਣਾ ਓਟ ਆਸਰਾ ਲੈਣ ਆਇਆ। ਸੋ ਬੜੀ ਕਰਮਾਂ ਵਾਲੇ ਆ ਕਿ ਅੱਜ ਇਸ ਧਰਤੀ ਤੇ, ਤੇ ਖਾਸ ਕਰਕੇ ਮੈਂ ਰਹਿਣਾ ਵੀ ਅੰਮ੍ਰਿਤਸਰ ਆ ਤੇ ਗੁਰੂਆਂ ਪੀਰਾਂ ਦੀ ਧਰਤੀ ਆ। ਸੋ ਉਹਨਾਂ ਦਾ ਧੰਨਵਾਦ ਕਰਦੇ ਆ ਕਿ ਤੇ ਬਹੁਤ ਖੁਸ਼ੀ ਵਾਲੀ ਗੱਲ ਆ ਕਿ ਅੱਜ ਸਾਡੇ ਪੂਰੇ ਵਰਲਡ ਦੇ ਵਿੱਚ ਮਨਾਇਆ ਜਾ ਰਿਹਾ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ, ਤੇ ਮਿਹਰ ਭਰਿਆ ਹੱਥ ਰੱਖਣ ਜਿੱਥੇ ਜਿੱਥੇ ਸਾਡੇ ਪੰਜਾਬੀ ਜਾਂ ਜਿੱਥੇ ਜਿੱਥੇ ਸਾਡੀਆਂ ਸੰਗਤਾਂ ਬੈਠੀਆਂ ਨੇ, ਚੜ੍ਹਦੀਆਂ ਕਲਾ ਕਰਨ ਪਰਮਾਤਮਾ।
ਸੰਧੂ ਸਾਹਿਬ, ਇੰਡਸਟਰੀ ਦੇ ਵਿੱਚ ਕਾਫੀ ਵਿਵਾਦ ਚੱਲਦੇ ਨੇ ਇੱਕ ਦੂਸਰੇ ਦੇ ਨਾਲ, ਤਾਂ ਤੁਸੀਂ ਕਿਸੇ ਵੀ ਵਿਵਾਦ ਦੇ ਵਿੱਚ ਨਹੀਂ ਆਉਂਦੇ, ਅਜੇ ਤੱਕ ਦੇਖਿਆ ਨਹੀਂ ਕਦੀ ਕਿ ਸੰਧੂ ਸਾਹਿਬ ਵੱਲੋਂ ਵੀ ਇਦਾਂ ਦੀ ਬਿਆਨਬਾਜ਼ੀ ਕੀਤੀ ਗਈ ਹੋਵੇ। ਤਾਂ ਤੁਹਾਡੀ ਇੱਕ ਬੜੀ ਸਾਫ਼ ਤੇ ਸੱਚੀ ਜੋ ਕਹਿ ਸਕਦੇ ਹਾਂ ਗਾਇਕੀ ਹੈਗੀ ਆ, ਨਾ ਤਾਂ ਕੋਈ ਹਥਿਆਰਾਂ ਨੂੰ ਲੈ ਕੇ, ਨਾ ਕੋਈ ਨਸ਼ੇ ਨੂੰ ਲੈ ਕੇ, ਤਾਂ ਤੁਸੀਂ ਇਸ ਚੀਜ਼ ਨੂੰ ਕਿਵੇਂ ਵੇਖਦੇ?
ਬਿਲਕੁਲ ਜੀ, ਮੈਂ ਸੰਗਤਾਂ ਨੂੰ ਆਪਣੀ ਨੂੰ ਦੱਸਣਾ ਚਾਹੁੰਦਾ, ਮੈਂ ਬੜਾ ਛੋਟਾ ਸੀ ਜਦੋਂ ਮੇਰੀ ਪਹਿਲੀ ਐਲਬਮ ਆਈ ਸੀ, ਅੱਠ ਸਾਲ ਦੀ ਏਜ ਤੋਂ ਸ਼ੁਰੂ ਕੀਤਾ ਸੀ ਮੈਂ। ਅੱਠ ਸਾਲ ਤੋਂ ਲੈ ਕੇ ਅੱਜ ਤੱਕ ਮੇਰੇ ਦੋ ਤੋਂ ਢਾਈ ਸੌ Song ਆ ਚੁੱਕਾ ਮਾਰਕੀਟ 'ਚ। ਤੁਸੀਂ ਕੋਈ ਵੀ Song ਸੁਣ ਲਓ, ਤੁਹਾਨੂੰ ਹਰ Song ਦੇ ਵਿੱਚ ਕੋਈ ਇੱਦਾਂ ਦੀ ਲੱਚਰਤਾ ਵਾਲੀ ਗੱਲ ਨਹੀਂ ਮਿਲੂਗੀ। ਸੋ ਆਪਣੇ ਵੱਲੋਂ ਹਮੇਸ਼ਾ ਕੋਸ਼ਿਸ਼ ਹੁੰਦੀ ਕਿ ਵਧੀਆ ਤੋਂ ਵਧੀਆ ਕਰੀਏ, ਕਿ ਸਾਡੇ ਵਿਰਸੇ ਦੇ ਨਾਲ ਜੁੜੀਆਂ ਗੱਲਾਂ ਕਰੀਏ ਤੇ ਆਪਣੇ ਵੱਲੋਂ ਵਧੀਆ ਕੋਸ਼ਿਸ਼ ਕਰੀਦੀ ਆ, ਜਿੱਦਾਂ ਸਾਡੇ ਹੁਣ ਪੰਜਾਬੀ ਬਾਹਰ ਵੀ ਬੈਠੇ ਆ, ਸੋ ਹਮੇਸ਼ਾ ਕੋਸ਼ਿਸ਼ ਹੁੰਦੀ ਕਿ ਉਹਨਾਂ ਦੇ ਬੱਚਿਆਂ ਨੂੰ ਵੀ ਇਹ ਮੈਸੇਜ ਪਹੁੰਚਿਆ ਜਾਵੇ, ਪਹੁੰਚਾਇਆ ਜਾਵੇ ਕਿ ਉਹ ਵੀ ਦੇਖਣ ਕਿ ਆਹ ਜਿਹੜੀਆਂ ਗੱਲਾਂ ਵਾ ਕਿਸੇ ਤਰੀਕੇ ਉਹਨਾਂ ਤੱਕ ਪਹੁੰਚਾਉਣੀਆਂ ਸਾਡਾ ਫਰਜ਼ ਆ, ਅੱਗੋਂ ਸਮਝਣਾ ਉਹਨਾਂ ਦਾ ਕੰਮ ਆ। ਸੋ ਪ੍ਰਮਾਤਮਾ, ਮੈਂ ਤੇ ਕਹਿੰਦਾ ਜਿੱਥੇ ਜਿੱਥੇ ਪੰਜਾਬੀ ਵਸਦੇ ਆ, ਸੋ ਇਦਾਂ ਹੀ ਸਾਡੇ ਮਾਂ ਬੋਲੀ ਨੂੰ ਪਿਆਰ ਕਰਦੇ ਰਹਿਣ। ਸੋ ਪ੍ਰਮਾਤਮਾ ਇਦਾਂ ਹੀ ਸਾਰਿਆਂ ਦੀਆਂ ਚੜ੍ਹਦੀਆਂ ਕਲਾ ਕਰਦੇ ਰਹਿਣ।
ਲਾਸਟ ਸਵਾਲ ਹੈ ਸੰਧੂ ਸਾਹਿਬ, ਕਿ ਜਿਹੜੇ ਬੱਚੇ ਨੇ ਉਹਨਾਂ ਨੂੰ ਲੱਗਦਾ ਕਿ ਚੰਗੀ ਗਾਇਕੀ ਨੂੰ ਸੁਣਨਾ ਚਾਹੀਦਾ, ਕਿਉਂਕਿ ਬਹੁਤ ਫੋਲੋ ਕਰਦੇ ਨੇ, ਇੱਕ ਗੀਤਕਾਰ ਹੀ ਹੁੰਦਾ ਜਿਹੜਾ ਬੱਚਿਆਂ ਨੂੰ ਮਾੜੇ ਚੰਗੇ ਰਾਹਾਂ ਤੋਂ ਹਟਾ ਵੀ ਸਕਦਾ ਤੇ ਉਹ 'ਚ ਵਾੜ ਵੀ ਸਕਦਾ, ਤਾਂ ਤੁਹਾਨੂੰ ਲੱਗਦਾ ਕਿ ਬੱਚਿਆਂ ਨੂੰ ਜਿਹੜਾ ਇਸ ਹਥਿਆਰਾਂ ਤੋਂ ਜਾਂ ਨਸ਼ੇ ਤੋਂ ਦੂਰ ਰੱਖਣ ਲਈ ਗੀਤਕਾਰ ਨੂੰ ਖਾਸ ਤੌਰ ਤੇ ਕੋਈ ਪ੍ਰਯਾਸ ਕਰਨਾ ਚਾਹੀਦਾ?
ਬਿਲਕੁਲ ਜੀ, ਜੋ ਆਪਾਂ ਸੁਣਾਂਗੇ, ਮੰਨ ਲਓ ਜੋ ਆਪਾਂ ਦੇਖਾਂਗੇ, ਉਹੀ ਚੀਜ਼ ਬੱਚੇ ਦੇਖਦੇ ਆ, ਫਿਰ ਉਸੇ ਨੂੰ ਦੇਖ ਦੇਖ ਕੇ ਬੱਚੇ ਉਦਾਂ ਦੇ। ਪਰ ਉਹ ਆਪਣੇ ਤੇ ਆ ਕਿ ਆਪਾਂ ਉਹਨੂੰ ਇਗਨੋਰ ਕਰੀਏ ਉਸ ਚੀਜ਼ ਨੂੰ, ਕਿ ਆਪਾਂ ਨਹੀਂ ਦੇਖਣਾ ਉਸ ਚੀਜ਼ ਨੂੰ, ਤੇ ਆਪਾਂ ਜਿਹੜੇ ਸਹੀ ਰਸਤੇ ਆ ਉਸ ਰਾਹ ਤੇ ਚੱਲੀਏ, ਹਨਾ। ਮੇਰੀ ਤੇ ਇਹੀ ਕੋਸ਼ਿਸ਼ ਹੁੰਦੀ ਹੈ ਕਿ ਜੇ ਕੋਈ ਤੁਹਾਨੂੰ ਵੈਸੇ ਵੀ ਕਹਿੰਦਾ ਵਾ ਕਿ ਤੁਸੀਂ ਆਹ ਚੀਜ਼ ਕਰੋ, ਜੇ ਜੇ ਗਲਤ ਆ ਤੇ ਉਸ ਬੰਦੇ ਦੇ ਨੇੜੇ ਵੀ ਨਹੀਂ ਜਾਣਾ ਚਾਹੀਦਾ। ਮੇਰੀ ਤੇ ਇਹੀ ਗੁਜ਼ਾਰਿਸ਼ ਆ ਆਪਣੇ ਸਰੋਤਿਆਂ ਨੂੰ। ਤੇ ਮੇਰਾ ਪਿੱਛੇ ਜੇ ਇੱਕ ਗੀਤ ਆਇਆ ਸੀ, ਤੇ ਉਹ ਮੈਂ ਤੋਂ ਦੋ ਨਜ਼ਰ ਕਰਦਾ ਲਾਈਨਾਂ। ਤੂੰ ਸਭ ਤੇ ਰਹਿਮਤ ਕਰਦਾ ਏ, ਝੋਲੀ ਸਭ ਦੀ ਭਰਦਾ ਏ, ਤੂੰ ਸਭ ਤੇ ਰਹਿਮਤ ਕਰਦਾ ਏ, ਝੋਲੀ ਸਭ ਦੀ ਭਰਦਾ ਏ, ਪਾ ਸਾਡੇ ਵੱਲ ਵੀ ਫੇਰਾ, ਮੈਨੂੰ ਦਾਤਾ ਆਸਰਾ ਤੇਰਾ, ਮੈਨੂੰ ਰੱਬਾ ਆਸਰਾ ਤੇਰਾ, ਮੈਨੂੰ ਦਾਤਾ ਆਸਰਾ ਤੇਰਾ, ਮੈਨੂੰ ਰੱਬਾ ਆਸਰਾ ਤੇਰਾ। ਸੋ ਅੱਜ ਮੇਰਾ ਗੀਤ ਵੀ ਇੱਕ ਰਿਲੀਜ਼ ਹੋ ਰਿਹਾ, ਬਲੈਕ ਸੂਟ ਆ ਗਾਣੇ ਦਾ ਨਾਂ। ਤੇ ਮੇਰੇ ਸਰੋਤਿਆਂ ਨੂੰ ਗੁਜ਼ਾਰਿਸ਼ ਹੈ ਕਿ ਜਿੱਥੇ ਜਿੱਥੇ ਸੁਣ ਰਹੇ ਨੇ ਜਿਹੜੀਆਂ ਮੇਰੀ ਆਡੀਅੰਸ, ਸੋ ਸਾਰਿਆਂ ਨੂੰ ਗੁਜ਼ਾਰਿਸ਼ ਹੈ ਕਿ ਸੁਣ ਕੇ ਦੱਸਿਓ, ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿੱਦਾਂ ਦਾ ਲੱਗਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਤਾਂ ਇਹ ਅਨੂ ਤਸਵੀਰ ਸਾਂਝੀ ਕੀਤੀ ਆ ਅਸੀਂ ਗੁਰੂ ਘਰ ਤੋਂ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ, ਜਿੱਥੇ ਲੱਖਾਂ ਦੀ ਤਾਦਾਦ ਤੇ ਸੰਗਤ ਅੱਜ ਦਰਸ਼ਨਦਾਰੀ ਕਰਨ ਲਈ ਪਹੁੰਚ ਰਹੀ ਆ।
ਹੂੰ
ਉੱਥੇ ਹੀ ਜੋ ਸਿਆਸਤਦਾਨ ਵੀ ਸਵੇਰ ਵੇਲੇ ਆਏ ਸੀਗੇ, ਸੂਬੇ ਦੇ ਮੁੱਖ ਮੰਤਰੀ ਜੋ ਪਹੁੰਚੇ ਸੀਗੇ, ਨਾਲ ਦੀ ਨਾਲ ਪੰਜਾਬੀ ਇੰਡਸਟਰੀ ਤੋਂ ਗੀਤਕਾਰ ਵੀ ਜਿਹੜੇ ਨੇ ਵੱਡੇ ਪੱਧਰ ਦੇ ਉੱਤੇ ਗੁਰਪੁਰਬ ਮੌਕੇ ਖਾਸ ਤੌਰ ਦੇ ਉੱਤੇ ਜੋ ਪੰਜਾਬੀ ਇੰਡਸਟਰੀ ਤੋਂ ਜਿਹੜੇ ਜਿੰਨੇ ਵੀ ਸੈਲੀਬ੍ਰਿਟੀਜ਼ ਹੁੰਦੇ ਨੇ, ਸਾਰੇ ਜਿਹੜੇ ਨੇ ਖਾਸ ਤੌਰ ਤੇ ਗੁਰੂ ਘਰ ਵਿਖੇ ਦਰਸ਼ਨਦਾਰੀ ਕਰਨ ਲਈ ਪਹੁੰਚਦੇ ਨੇ।
ਜੀ ਹੂੰ ਹੂੰ
ਜੀ।
ਜੀ ਅਕਸ਼ੇ ਜੀ, ਮੌਸਮ ਦੀ ਵੀ ਇੱਥੇ ਗੱਲ ਕਰ ਲੈਂਦੇ ਆ। ਹੁਣ ਤਾਂ ਧੁੱਪ ਖਿੜੀ ਨਜ਼ਰ ਆ ਰਹੀ ਹੈ, ਲੇਕਿਨ ਕੱਲ ਕਾਫੀ ਜ਼ਿਆਦਾ ਮੀਂਹ ਜਿਹੜਾ ਉਹ ਪਿਆ ਨਜ਼ਰ ਆਇਆ ਸੀਗਾ। ਅੱਜ ਵੀ ਮੌਸਮ ਵਿਭਾਗ ਨੇ ਕਿਹਾ ਕਿ ਮੌਸਮ ਦੇ ਵਿੱਚ ਤਬਦੀਲੀ ਹੋ ਸਕਦੀ ਹੈ, ਮੀਂਹ ਜਿਹੜਾ ਉਸ ਦੀ ਸੰਭਾਵਨਾ ਜਤਾਈ ਜਾ ਰਹੀ ਹੈ ਅੰਮ੍ਰਿਤਸਰ ਦੇ ਵਿੱਚ। ਸੋ ਇਸ ਵੇਲੇ ਮੌਸਮ ਨੂੰ ਲੈ ਕੇ ਕੀ ਕੁਝ ਅਪਡੇਟ ਹੈ?
ਬਿਲਕੁਲ ਨੂੰ ਅਸੀਂ ਮੌਸਮ ਨੂੰ ਲੈ ਕੇ ਵੀ ਜਿਹੜੀ ਆ ਖਾਸ ਜਾਣਕਾਰੀ ਸਾਂਝੀ ਕਰਦੇ ਹਾਂ ਕਿ ਗੁਰੂ ਨਗਰੀ 'ਚ ਦੇਰ ਰਾਤ ਬਰਸਾਤ ਹੋਈ ਆ, ਕਾਫੀ ਜ਼ਿਆਦਾ ਬਰਸਾਤ ਹੋਈ ਆ।
ਹੂੰ
ਕੱਲ ਵੀ ਜੋ ਗੁਰੂ ਨਗਰੀ ਦੇ ਵਿੱਚ ਕਾਫੀ ਬਰਸਾਤ ਜਿਹੜੀ ਆ ਦੇਖਣ ਨੂੰ ਮਿਲੀ ਆ, ਹਾਲਾਂਕਿ ਸ਼ਾਮ ਵੇਲੇ ਵੀ ਕਾਫੀ ਬਰਸਾਤ ਹੋਈ ਸੀਗੀ। ਤਾਂ ਉੱਥੇ ਹੀ ਆਪਾਂ ਜੇਕਰ ਦੇਰ ਰਾਤ ਤੋਂ ਸਵੇਰ ਦੀ ਤੜਕੇ ਦੀ ਗੱਲ ਕਰ ਲਈਏ ਅੱਜ ਦੀ, ਯਾਨੀ ਕਿ ਤਾਂ ਕਾਫੀ ਲੋਕ ਜਿਹੜੇ ਨੇ ਗੁਰੂ ਨਗਰੀ ਦੇ ਜਿਨ੍ਹਾਂ ਨੇ ਜੋ ਹਾਫ ਜੈਕਟਸ ਜਾਂ ਸਵੈਟਰ ਪਾਉਣੇ ਸ਼ੁਰੂ ਕਰ ਦਿੱਤੇ ਨੇ, ਕਿਉਂਕਿ ਠੰਡ ਜਿਹੜੀ ਆ ਇੱਕੋ ਦਮ ਦਸਤਕ ਦਿੱਤੀ ਹੈ।
ਹੂੰ ਜੀ ਹੂੰ
ਤਾਂ ਹਾਲਾਂਕਿ ਮੌਸਮ ਵਿਭਾਗ ਵੱਲੋਂ ਇਹ ਵੀ ਕਹਿਣਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਵਾਰੀ ਠੰਡ ਜ਼ਰੂਰ ਲੇਟ ਹੋਈ ਹੈ, ਲੇਕਿਨ ਠੰਡ ਜੋ ਆ ਬਹੁਤ ਜ਼ਿਆਦਾ ਪਵੇਗੀ ਇਸ ਵਾਰ।
ਹੂੰ
ਤਾਂ ਲੋਕ ਜਿਹੜੇ ਨੇ ਇਸ ਮੌਸਮ ਦਾ ਆਨੰਦ ਵੀ ਉਠਾਉਂਦੇ ਦਿਖਾਈ ਦਿੱਤੇ ਨੇ, ਕਿਉਂਕਿ ਸਵੇਰ ਵੇਲੇ ਲੋਕ ਜੋ ਨੇ ਚਾਹਾਂ ਪੀਣ ਵਾਸਤੇ ਖਾਸ ਤੌਰ ਉੱਤੇ ਆਪਣੇ ਜਿੰਨੇ ਵੀ ਸਰਕਲ ਦੇ ਨਾਲ ਜਾ ਕੇ ਆਪਣੇ ਜੋ ਜਿੰਨੇ ਵੀ ਸੰਗੀ ਸਾਥੀ ਹੁੰਦੇ ਨੇ ਉਹਨਾਂ ਨੇ ਜਾ ਕੇ ਜੋ ਚਾਹਾਂ ਪੀਂਦੇ ਦਿਖਾਈ ਦਿੰਦੇ ਨੇ, ਕਿਉਂਕਿ ਮੌਸਮ ਬਹੁਤ ਵਧੀਆ ਹੋ ਚੁੱਕਾ ਗੁਰੂ ਨਗਰੀ ਦਾ।
ਹੂੰ
ਹਾਲਾਂਕਿ ਹੁਣ ਜ਼ਰੂਰ ਧੁੱਪ ਹੈਗੀ ਆ, ਲੇਕਿਨ ਵਿਭਾਗ ਮੌਸਮ ਵਿਭਾਗ ਵੱਲੋਂ ਵੀ ਆਖਿਆ ਗਿਆ ਕਿ ਅੱਜ ਵੀ ਜਿਹੜੀ ਆ ਬਰਸਾਤ ਹੋ ਸਕਦੀ ਹੈ।
ਜੀ
ਤਾਂ ਜੇਕਰ ਅੱਜ ਵੀ ਬਰਸਾਤ ਹੁੰਦੀ ਹੈ ਤਾਂ ਮੌਸਮ ਗੁਰੂ ਨਗਰੀ ਦਾ ਜਿਹੜਾ ਬਹੁਤ ਠੰਡਾ ਹੋਵੇਗਾ, ਜਿਸ ਦੇ ਨਾਲ ਕਿ ਜੋ ਸੰਗਤ ਵੀ ਜੋ ਇਸ ਮੌਸਮ ਦਾ ਆਨੰਦ ਉਠਾਉਂਦੀ ਦਿਖਾਈ ਦੇਗੀ ਤੇ ਨਾਲ ਦੀ ਨਾਲ ਜੋ ਗੁਰੂ ਨਗਰੀ ਦੇ ਲੋਕ ਨੇ ਉਹ ਵੀ ਇਸ ਮੌਸਮ ਦਾ ਆਨੰਦ ਉਠਾਉਂਦੇ ਜੋ ਆ ਦਿਖਾਈ ਦੇਣਗੇ।
ਹੂੰ ਹੂੰ
ਜੀ।
ਜੀ ਬਿਲਕੁਲ, ਬਹੁਤ ਬਹੁਤ ਸ਼ੁਕਰੀਆ ਜਾਣਕਾਰੀ ਦੇਣ ਦੇ ਲਈ ਅਕਸ਼ੇ। ਤਾਂ ਹੁਣ ਅਸੀਂ ਰੁਖ ਕਰਦੇ ਹਾਂ ਲੁਧਿਆਣਾ ਸ਼ਹਿਰ ਦਾ। ਲੁਧਿਆਣਾ ਤੋਂ ਮੇਰੇ ਸਹਿਯੋਗੀ ਨਰਿੰਦਰ ਮਹਿੰਦਰੂ ਮੇਰੇ ਨਾਲ ਜੁੜੇ ਨੇ। ਸੋ ਇੱਥੇ ਦੀ ਖਬਰ ਹੈ ਸਮਰਾਲਾ ਦੇ ਨਾਲ ਜੁੜੀ ਹੋਈ। ਸਮਰਾਲਾ ਦੇ ਪਿੰਡ ਮਾਣਕੀ ਦੇ ਵਿੱਚ ਬੀਤੇ ਕੱਲ ਕੱਬਡੀ ਖਿਡਾਰੀ ਦਾ ਜੋ ਹੈ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ ਸੀਗਾ। ਚਾਰ ਮੋਟਰਸਾਈਕਲ ਸਵਾਰਾਂ ਨੇ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ। ਤਾਂ ਇਸੇ ਮਾਮਲੇ ਦੇ ਵਿੱਚ ਦੱਸਦੇ ਕਿ ਹੁਣ ਵੱਡੀ ਅਪਡੇਟ ਜਿਹੜੀ ਉਹ ਸਾਹਮਣੇ ਆਈ ਹੈ, ਪੁਲਿਸ ਨੇ ਪਛਾਣ ਕਰ ਲਈ ਹੈ ਕਾਤਲਾਂ ਦੀ। ਤਾਂ ਇੱਥੇ ਨਾਮ ਵੀ ਸਾਹਮਣੇ ਆ ਚੁੱਕੇ ਨੇ, ਪੁਲਿਸ ਦੇ ਵੱਲੋਂ ਨਾਮ ਜਿਹੜਾ ਹੈ ਉਹ ਦੱਸੇ ਗਏ ਨੇ ਕਿ ਕਿੰਨਾਂ ਦੇ ਵੱਲੋਂ ਇਹ ਕਤਲ ਕੀਤਾ ਗਿਆ ਹੈ ਤੇ ਮਾਮਲਾ ਵੀ ਦਰਜ ਕਰ ਲਿਆ ਗਿਆ ਹੈ। ਸੋ ਨਰਿੰਦਰ ਜੀ, ਕੀ ਕੁਝ ਅਪਡੇਟ ਹੈ, ਕੀ ਕਿਹੜੇ ਉਹ ਨਾਮ ਨੇ ਤੇ ਆਖਿਰਕਾਰ ਇਹ ਕਤਲ ਕੀਤਾ ਕਿਉਂ ਗਿਆ ਸੀਗਾ, ਪੁਲਿਸ ਦੇ ਵੱਲੋਂ ਕੀ ਕੁਝ ਅਪਡੇਟ ਸਾਂਝੀ ਕੀਤੀ ਗਈ ਹੈ?
ਦੇਖੋ, ਪੁਲਿਸ ਨੇ ਜੋ ਮਾਮਲੇ ਨੂੰ ਜਿਹੜਾ ਵਾ ਤਫਤੀਸ਼ ਕਰ ਰਹੀ ਹੈ, ਜੋ ਜਾਣਕਾਰੀ ਦਿੱਤੀ ਹੈ ਪੁਲਿਸ ਨੇ ਕਿਹਾ ਕਿ ਇਹ ਆਪਸੀ ਰੰਜਿਸ਼ ਹੈਗੀ ਆ।
ਹੂੰ
ਚਾਰ ਜਿਹੜੇ ਬਦਮਾਸ਼ ਸੀ ਜਿਹੜੇ ਮੋਟਰਸਾਈਕਲ ਤੇ ਆਏ ਸੀਗੇ, ਸੋਮਵਾਰ ਰਾਤ ਦੀ ਇਹ ਘਟਨਾ ਹੈਗੀ ਆ, ਜਿੱਥੇ ਧਰਮਪਾਲ ਦੇ ਨਾਲ ਆਪਣੇ ਗੁਰਵਿੰਦਰ ਜਿਹੜਾ ਵਾ ਧਰਮਪਾਲ ਆਪਣੇ ਦੋਸਤ ਦੇ ਨਾਲ ਇੱਕ ਪੁਲੀ ਦੀ ਜਿਹੜੀ ਆ ਸਫਾਈ ਕਰ ਰਿਹਾ ਸੀ, ਉਸ ਦੌਰਾਨ ਇਹ ਗੋਲੀਆਂ ਜਿਹੜੀਆਂ ਵਾ ਚੱਲੀਆਂ ਨੇ।
ਜੀ
ਗੁਰਿੰਦਰ ਦੀ ਜਿਹੜੀ ਆ ਮੌਤ ਹੋ ਚੁੱਕੀ ਹੈ, ਜਿਹੜਾ ਉਸਦਾ ਦੋਸਤ ਆ ਧਰਮਪਾਲ ਜਿਸ ਤੇ ਗੋਲੀ ਲੱਗੀ ਆ, ਉਸ ਨੂੰ ਪੀਜੀਆਈ ਜਿਹੜਾ ਵਾ ਰੈਫਰ ਕੀਤਾ ਗਿਆ, ਜਿੱਥੇ ਉਸਦਾ ਇਲਾਜ ਚੱਲ ਰਿਹਾ ਵਾ।
ਹੂੰ ਜੀ
ਪੁਲਿਸ ਨੇ ਇਸ ਮਾਮਲੇ ਦੇ ਵਿੱਚ ਜਿਹੜੀ ਇਹ ਚਾਰ ਲੋਕਾਂ ਦੀ, ਚਾਰ ਜਿਹੜੇ ਬਦਮਾਸ਼ ਨੇ ਉਹਨਾਂ ਦੀ ਪਹਿਚਾਣ ਕੀਤੀ ਆ, ਜਿਨ੍ਹਾਂ ਦੇ ਨਾਮ ਤੁਹਾਨੂੰ ਦੱਸ ਦਿੰਦੇ ਆ।
ਹੂੰ
ਸੰਦੀਪ ਸਿੰਘ ਆ, ਤੇਜੀ ਆ ਜਿਹੜੇ ਕਿ ਖੰਨਾ ਦੇ ਰਹਿਣ ਵਾਲੇ ਨੇ, ਇਸ ਤੋਂ ਇਲਾਵਾ ਕਰਨ ਤੇ ਸਿੰਮੀ ਆ। ਤੇ ਇਹ ਚਾਰ ਜਿਹੜੇ ਮੁਲਜ਼ਮ ਜਿਨ੍ਹਾਂ ਦੀ ਪਹਿਚਾਣ ਪੁਲਿਸ ਨੇ ਕੀਤੀ ਹੈ, ਪੁਲਿਸ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਆ।
ਹੂੰ
ਪੁਲਿਸ ਪੂਰੇ ਇਲਾਕੇ ਦੇ ਵਿੱਚ ਸੀਸੀਟੀਵੀ ਵੀ ਜਿਹੜੇ ਆ ਖੰਗਾਲ ਰਹੀ ਆ।
ਜੀ
ਪੁਲਿਸ ਜਿਹੜੀ ਜਿੱਥੇ ਇੱਥੇ ਬਦਮਾਸ਼ ਗਏ ਨੇ ਉਸ ਰੂਟ ਤੇ ਜਿਹੜੀ ਆ ਪੁਲਿਸ ਪੂਰੀ ਜਾਂਚ ਕਰ ਰਹੀ ਹੈ ਕਿੱਥੇ ਇਹ ਬਦਮਾਸ਼ ਲੁਕੇ ਹੋਏ ਨੇ। ਪੁਲਿਸ ਵੱਲੋਂ ਉਹਨਾਂ ਦੇ ਮੋਬਾਈਲ ਲੋਕੇਸ਼ਨਾਂ ਜਿਹੜੀਆਂ ਵਾ ਉਹ ਵੀ ਖੰਗਾਲੀਆਂ ਜਾ ਰਹੀਆਂ ਨੇ। ਆਉਣ ਵਾਲੇ ਸਮੇਂ ਦੇ ਵਿੱਚ ਪੁਲਿਸ ਜਿਹੜਾ ਵਾ ਵੱਡਾ ਖੁਲਾਸਾ ਕਰ ਸਕਦੀ ਹੈ। ਫਿਲਹਾਲ ਪੁਲਿਸ ਨੇ ਇਹ ਦੱਸਿਆ ਕਿ ਇਹ ਨਿੱਜੀ ਰੰਜਿਸ਼ ਕਾਰਨ ਹੀ ਇਹ ਜਿਹੜਾ ਵਾ ਇਹ ਕਤਲ ਕੀਤਾ ਗਿਆ ਵਾ।
ਹੂੰ
ਆਖਿਰ ਰੰਜਿਸ਼ ਕੀ ਸੀ, ਇਸ ਦੇ ਬਾਰੇ ਵੀ ਪੁਲਿਸ ਜਿਹੜੀ ਆ ਇੱਕ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਦੇਵੇਗੀ।
ਹੂੰ
ਪੁਲਿਸ ਦੀਆਂ ਵੱਖ-ਵੱਖ ਟੀਮਾਂ ਜਿਹੜੀਆਂ ਇਸ ਵਕਤ ਛਾਪੇਮਾਰੀਆਂ ਕਰ ਰਹੀਆਂ ਨੇ, ਲੋਕੇਸ਼ਨਾਂ ਖੰਗਾਲੀਆਂ ਜਾ ਰਹੀਆਂ ਨੇ, ਸੀਸੀਟੀਵੀ ਕੈਮਰੇ ਜਿਹੜੇ ਨੇ ਇਲਾਕੇ ਦੇ ਖੰਗਾਲੇ ਜਾ ਰਹੇ ਨੇ।
ਜੀ
ਇਸ ਤੋਂ ਇਲਾਵਾ ਨਾਲ ਦੇ ਇਲਾਕੇ ਜਿਹੜੇ ਨੇ, ਚਾਹੇ ਸਮਰਾਲਾ ਦੇ ਨਾਲ ਇਲਾਕੇ, ਚਾਹੇ ਲੁਧਿਆਣਾ ਹੋਵੇ ਜਾਂ ਖੰਨਾ ਹੋਵੇ, ਉੱਥੇ ਵੀ ਇਹ ਛਾਪੇਮਾਰੀ ਜਿਹੜੀਆਂ ਪੁਲਿਸ ਦੀ ਵੱਲੋਂ ਚੱਲ ਰਹੀਆਂ ਨੇ।
ਹੂੰ
ਪੁਲਿਸ ਨੇ ਵਿਸ਼ੇਸ਼ ਜਿਹੜੇ ਨੇ ਘਰ ਦੇਰ ਰਾਤ ਨਾਕੇ ਵੀ ਲਗਾਏ ਨੇ ਤਾਂ ਕਿ ਆਰੋਪੀਆਂ ਨੂੰ ਜਲਦ ਜਿਹੜਾ ਵਾ ਪਕੜਿਆ ਜਾ ਸਕੇ। ਉਧਰ ਦੂਜੇ ਪਾਸੇ ਜਿਹੜੇ ਗੁਰਵਿੰਦਰ ਦੇ ਜਿਹੜੀ ਫੈਮਿਲੀ ਆ ਉਹਨਾਂ ਨੇ ਸੰਸਕਾਰ ਕਰਨ ਤੋਂ, ਪੋਸਟਮਾਰਟਮ ਕਰਨ ਤੋਂ ਇਨਕਾਰ ਕਰ ਦਿੱਤਾ।
ਹੂੰ
ਉਹਨਾਂ ਨੇ ਕਿਹਾ ਕਿ ਜਿੰਨੀ ਦੇਰ ਤੱਕ ਇਹ ਗ੍ਰਿਫਤਾਰੀ ਨਹੀਂ ਹੁੰਦੀ ਉਨੀ ਦੇਰ ਤੱਕ ਅਸੀਂ ਇਹ ਸੰਸਕਾਰ ਜਿਹੜਾ ਵਾ ਨਹੀਂ ਕਰਾਂਗੇ।
ਜੀ ਨਰਿੰਦਰ ਜੀ, ਮੌਸਮ ਦਾ ਵੀ ਹਾਲ ਬਿਆਨ ਹੀ ਦੱਸ ਦਿੰਦੇ ਆ ਦਰਸ਼ਕਾਂ ਨੂੰ। ਬਾਕੀ ਸ਼ਹਿਰਾਂ ਦੇ ਵਿੱਚ ਵੀ ਅਸੀਂ ਵੇਖਿਆ ਕਿ ਕਿਸ ਤਰੀਕੇ ਮੀਂਹ ਜੋ ਹੈ ਉਹ ਪੈਂਦਾ ਹੋਇਆ ਨਜ਼ਰ ਆਇਆ ਸੀਗਾ, ਤਾਪਮਾਨ ਦੇ ਵਿੱਚ ਗਿਰਾਵਟ ਦੇਖੀ ਗਈ ਹੈ। ਸੋ ਲੁਧਿਆਣਾ ਸ਼ਹਿਰ ਦਾ ਕੀ ਹਾਲ ਹੈ? ਲੁਧਿਆਣਾ ਦੇ ਵਿੱਚ ਕਿਉਂਕਿ ਅੱਜ ਵੀ ਮੀਂਹ ਨੂੰ ਲੈ ਕੇ ਸੰਭਾਵਨਾ ਮੌਸਮ ਵਿਭਾਗ ਨੇ ਜਤਾਈ ਹੈ, ਸੋ ਫਿਲਹਾਲ ਮੌਸਮ ਨੂੰ ਲੈ ਕੇ ਲੁਧਿਆਣਾ ਸ਼ਹਿਰ 'ਚ ਕੀ ਕੁਝ ਅਪਡੇਟ ਹੈ?
ਬਿਲਕੁਲ, ਦੇਖੋ ਲੁਧਿਆਣਾ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਜਿੱਥੇ ਮੌਸਮ ਵਿਭਾਗ ਦੇ ਮਾਹਿਰ ਨੇ, ਉਹਨਾਂ ਵੱਲੋਂ ਵੀ ਕੱਲ ਕਿਹਾ ਗਿਆ ਹੈ ਕਿ ਮੌਸਮ ਜਿਹੜਾ ਵਾ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਸਾਫ਼ ਰਹੇਗਾ।
ਹੂੰ
ਚਾਰ ਅਤੇ ਪੰਜ ਤਰੀਕ ਦੀ ਬਾਰਿਸ਼ ਜਿਹੜੀ ਦੱਸੀ ਗਈ ਸੀ।
ਜੀ
ਸੂਬੇ ਦੇ ਕਈ ਇਲਾਕਿਆਂ ਦੇ ਵਿੱਚ ਜਿਹੜੀ ਆ ਬਾਰਿਸ਼ ਹੋਈ ਹੈਗੀ ਆ, ਤੇਜ਼ ਹਵਾਵਾਂ ਚੱਲੀਆਂ ਨੇ। ਲੁਧਿਆਣਾ ਦੇ ਵਿੱਚ ਵੀ ਬੀਤੀ ਰਾਤ ਬਹੁਤ ਤੇਜ਼ ਹਵਾਵਾਂ ਚੱਲੀਆਂ ਨੇ, ਹਲਕੀ ਬੂੰਦਾਬਾਂਦੀ ਜ਼ਰੂਰ ਹੋਈ ਹੈਗੀ ਆ। ਤਾਂ ਮੌਸਮ ਵਿਭਾਗ ਵੱਲੋਂ ਇਹ ਕਿਹਾ ਗਿਆ ਸੀ ਕਿ ਜਿਹੜੀ ਆ ਬਾਰਿਸ਼ ਜਿਹੜੀ ਆ ਤੇਜ਼ ਨਹੀਂ ਹੋਵੇਗੀ, ਕੁਝ ਇਲਾਕਿਆਂ ਦੇ ਵਿੱਚ ਬੂੰਦਾਬਾਂਦੀ ਜ਼ਰੂਰ ਹੋਵੇਗੀ, ਤਾਪਮਾਨ ਦੇ ਵਿੱਚ ਗਿਰਾਵਟ ਜਿਹੜੀ ਆ ਜ਼ਰੂਰ ਆਵੇਗੀ। ਤਾਂ ਹੁਣ ਮੌਸਮ ਜਿਹੜਾ ਵਾ ਬਦਲਣਾ ਸ਼ੁਰੂ ਹੋ ਗਿਆ ਵਾ, ਥੋੜੀ ਠੰਡ ਵੀ ਜਿਹੜੀ ਆ ਸ਼ੁਰੂ ਹੋ ਜਾਵੇਗੀ।
ਜੀ
ਤਾਂ ਮੌਸਮ ਵਿਭਾਗ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਜਿਹੜਾ ਵਾ ਸਾਫ਼ ਦੀ ਜਾਣਕਾਰੀ ਦਿੱਤੀ। ਉਹਨਾਂ ਨੇ ਕਿਹਾ ਕਿ ਅੱਗੇ ਜੋ ਭਵਿੱਖ ਦੇ ਵਿੱਚ ਮੌਸਮ ਕੀ ਹੋਵੇਗਾ ਉਸ ਦੇ ਬਾਰੇ ਕਲੀਅਰ ਜਿਹੜੀ ਜਾਣਕਾਰੀ ਦਿੱਤੀ ਜਾਵੇ। ਫਿਲਹਾਲ ਮੌਸਮ ਦੇ ਵਿੱਚ ਹੁਣ ਗਿਰਾਵਟ ਜਿਹੜੀ ਆ ਰਹੀ ਹੈ, ਸੂਬੇ ਦੇ ਕਈ ਇਲਾਕਿਆਂ ਦੇ ਵਿੱਚ ਅੱਜ ਵੀ ਜਿਹੜੀ ਆ ਬਾਰਿਸ਼ ਪੈਣ ਦੀ ਸੰਭਾਵਨਾ ਦੱਸੀ ਗਈ ਹੈ।
ਜੀ ਬਹੁਤ ਬਹੁਤ ਸ਼ੁਕਰੀਆ ਨਰਿੰਦਰ ਜੀ ਤੁਹਾਡਾ ਵੀ ਜਾਣਕਾਰੀ ਦੇਣ ਦੇ ਲਈ। ਸੋ ਇਹ ਸੀਗੇ ਪੰਜਾਬ ਦੇ ਕੁਝ ਵੱਡੇ ਸ਼ਹਿਰਾਂ ਦੀਆਂ ਖਾਸ ਖਬਰਾਂ, ਜਿੱਥੇ ਕਿ ਅਕਾਲੀ ਆਗੂ ਵਰਦੇਵ ਸਿੰਘ ਨੋਨੀ ਮਾਨ ਨੂੰ ਗ੍ਰਿਫਤਾਰ ਕੀਤਾ ਗਿਆ, ਤਾਂ ਉੱਥੇ ਹੀ ਦੱਸੇ ਕਿ ਕੱਬਡੀ ਖਿਡਾਰੀ ਦੇ ਕਾਤਲਾਂ ਦਾ ਪੁਲਿਸ ਨੇ ਪਛਾਣ ਕਰ ਲਈ ਹੈ, ਉਹਨਾਂ ਦੀ ਗ੍ਰਿਫਤਾਰੀ ਦੇ ਲਈ ਹੁਣ ਛਾਪੇਮਾਰੀ ਜਾਰੀ ਹੈ। ਉੱਥੇ ਹੀ ਦੱਸੀਏ ਕਿ ਸੀਐਮ ਮਾਨ ਨੇ ਅੱਜ ਗੁਰਪੁਰਬ ਮੌਕੇ ਜੋ ਹੈ ਦਰਬਾਰ ਸਾਹਿਬ ਵਿਖੇ ਜੋ ਹੈ ਮੱਥਾ ਟੇਕਿਆ ਹੈ, ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਹੈ। ਸੋ ਹੋਰ ਵੀ ਖਬਰਾਂ ਤੁਹਾਡੇ ਤੱਕ ਅਸੀਂ ਪਹੁੰਚਾਉਂਦੇ ਰਵਾਂਗੇ।